ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਏਂਗੇ। ਚੱਕ ਲਈ ਬਾਈ ਕਾਰ ਆਪਾਂ ਨੇ ਆਪਣੀ, ਚਲੇ ਆਪਾਂ ਸਰਹੰਦ ਸਮਾਨ ਲੈਣ, ਲਾਈਟਾਂ ਲੂਟਾਂ। ਹੋਰ ਵੀਰ?
ਹਾਂ, ਵਧੀਆ, ਠੀਕ ਠਾਕ ਜੀ।
ਐਨ। ਮਿਲਾਂ ਬਾਈ ਅੱਗੇ ਜਾ ਕੇ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਕਣਕਾਂ ਕੀ ਤਿਆਰੀ ਹੈ, ਹਫ਼ਤਾ ਕੁ ਲਈ ਕਣਕ ਜ਼ੋਰ ਲਾ ਕੇ ਬਸ ਨਾ।
ਮਸਾਂ। ਫਿਰ ਧੁੱਪਾਂ ਦੀ ਲਾ ਲਾ ਦੁਪਹਿਰੇ।
ਹਾਂ, ਪਛਵਾਤੇ ਚੱਲ ਰਹੀ ਹੈ, ਬਣ ਜਾਣਾ ਕੰਮ। ਗੰਨਾ ਵੀ ਜੰਮ ਰਿਹਾ ਆਪਣਾ। ਪਹੁੰਚ ਗਏ ਬਾਈ ਸਰਹੰਦ ਆਪਾਂ। ਦੁਕਾਨ ਖੁੱਲ ਗਈ, ਪਤਾ ਨਹੀਂ ਨਾ, ਇਹ ਜਾ ਕੇ ਪਤਾ ਲੱਗੇਗਾ। ਬੰਦ, ਦੁਕਾਨ ਬੰਦ ਹੈ ਵੀਰ ਹਲੇ। ਚਲੋ ਫੋਨ ਫੋਨ ਕਰਕੇ ਬੁਲਾਵਾਂ ਬੰਦੇ ਨੂੰ, ਹਨਾ। ਉਹ ਨੰਬਰ ਲਿਖਿਆ ਵਾ, ਕਰ ਤਾਂ ਫੋਨ, ਉਹ ਸਾਹਮਣੇ ਉਹਦੇ, ਕੋਹਲੀ ਆਟੋ ਟ੍ਰੇਡਰਸ ਜੀ ਸਰਹੰਦ। ਦੁਕਾਨ ਖੁੱਲਣੇ ਮਾ ਹਜੇ ਟਾਈਮ ਤਾਂ, ਬਾਈ ਨੂੰ ਕਰਿਆ ਤਾਂ ਫੋਨ, ਬਾਈ ਕਰਿਆ ਮੈਂ ਲੇਟ ਆਵਾਂਗਾ। ਆਪਾਂ ਪਹੁੰਚ ਗਏ ਗੁਰੂ ਘਰ ਹਾਜ਼ਰੀ ਲਵਾਉਣ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਗੁਰੂ ਘਰ ਬਾਈ ਲਵਾਨੇ ਆ ਬਾਈ ਹਾਜ਼ਰੀ। ਲਿਓ ਜੀ, ਲਵਾ ਦੀ ਆਪਾਂ ਨੇ ਫਤਿਹਗੜ੍ਹ ਸਾਹਿਬ ਹਾਜ਼ਰੀ। ਜੈ ਮਹਾਰਾਜ। ਚਲਾਂ ਬਾਈ ਵਾ, ਦੁਕਾਨ ਵੀ ਖੁੱਲ ਗਈ ਹੋਣੀ ਬਾਈ ਲਾਈਟਾਂ ਵਾਲੇ ਕੀ। ਲੈ ਆ ਸਮਾਨ ਸਮੂਨ। 10 ਵੱਜ ਗਏ। ਖੁੱਲ ਗਈ ਬਾਈ ਦੁਕਾਨ। ਲਈਏ ਹੈ। ਵਰਕਰ ਪਹਿਲਾਂ ਆਏ ਹੋਏ ਆ, ਮਾਲਕ ਲੇਟ ਆਏ ਆ। ਸਤਿ ਸ੍ਰੀ ਅਕਾਲ ਸਰਦਾਰ ਸਾਹਿਬ, ਬੜੀ ਵੇਟ ਕਰਾਈ ਜੀ। ਹੋਰ ਠੀਕ ਹੈ ਫਿਰ? ਲੈ ਵੀ ਨਿਕਲ ਗਿਆ ਸਮਾਨ ਆਪਣਾ, ਬਾਈ ਨੇ ਕੱਢਿਆ।
ਪਾਈ ਦਾ ਪਲਾਸ ਉੱਪਰ ਹੋ।
ਇਹ ਟਿਊਬਾਂ ਆ ਗਈਆਂ ਆਪਣੀ ਕਰੇਟਾ ਵਾਲੀਆਂ ਹੈ।
ਹਾਂਜੀ।
ਹਾਈ ਲਾਈਨ ਲਾਈਟਾਂ ਮੈਂ ਪਾਵੇਂ ਬਾਈ, ਜਿਹੜੀ ਪਹਿਲਾਂ ਟਰੈਕਟਰਾਂ ਦੇ ਬੰਪਰਾਂ ਪਰ ਲਾਈ ਗਈ ਆਪਾਂ ਨੇ। ਨੇ ਆ ਗਈ ਆਪਣੀ ਬੈਕ ਲਾਈਟਾਂ ਕੰਪੈਨ ਕੀ, ਮੁਰਲੇ ਇੰਡੀਕੇਟਰ ਨੇ, LED ਲਾਈਟਾਂ ਤੇ ਇੱਕ ਬੈਕ ਲਾਈਟ। ਟਿਊਬਾਂ ਚੈੱਕ ਕਰ ਰਿਹਾ ਬਾਈ, ਕਰਾਵੇ ਚੈੱਕ ਸਮਾਨ ਸਾਰਾ। ਠੀਕ ਹੈ ਜੀ, ਕਰੇਟਾ ਕਰੇਟਾ ਹੋਈ ਪਈ ਹੈ।
24 ਵੋਲਟ ਹੈ, ਮਤਲਬ 12 ਕਰਕੇ ਘੱਟ ਬਲ ਰਹੀ ਹੈ। ਬਸ ਠੀਕ ਹੈ। ਇੰਡੀਕੇਟਰ ਹੋ ਗਏ ਇਹ ਪਿੱਛੇ ਵਾਲੇ, ਮੂਹਰੇ ਵਾਲੇ ਉਹ ਅਗਲੇ ਹੋ ਗਏ। ਬਸ ਠੀਕ ਹੈ, ਕਰ ਦੇ ਫਿਰ, ਪੈਕ ਕਰ ਦੇ ਸਮਾਨ, ਬਸ ਠੀਕ ਹੈ। ਹੋ ਗਿਆ ਸਮਾਨ। ਦੋ ਬੈਕ, ਦੋ ਫਰੰਟ, ਚਾਰ LED, ਇੱਕ ਬੈਕ ਲਾਈਟ, ਦੋ ਹੈਲਾਂ, ਕਰੇਟਾਂ ਵਾਲੀ ਟਿਊਬਾਂ, ਪਤਾਸੇ, ਇੱਕ ਸੀਸਾ। ਬਣਾਓ ਬਾਈ ਪਰਚੀ ਫਿਰ। ਠੀਕ ਹੈ ਵੀਰੇ, ਓਕੇ, thank you, ਧੰਨਵਾਦ ਤੁਹਾਡਾ। ਬਾਈ ਮਿਲ ਗਿਆ ਸਮਾਨ ਸਾਰਾ ਆਪਾਂ ਨੂੰ। ਬਾਈਆਂ ਪਾਸ ਸਾਰੀ ਵੈਰਾਈਟੀ ਹੈ ਬਾਈ, ਐਨ ਜਦ ਮਰਜ਼ੀ ਆਓ, ਜੋ ਮਰਜ਼ੀ ਲਿਓ, ਟਰੱਕ ਕਾ, ਗੱਡੀ ਕਾ, ਕਾਰ ਕਾ ਸਿਸਟਮ ਜੋ ਵੀ। ਬਲੈਰੋ ਵੀ ਲਈਆਂ ਆਪਾਂ ਨੇ ਜਾਲੀਆਂ ਸ਼ੀਸ਼ਿਆਂ ਵਾਲੀਆਂ, ਮਸ਼ੀਨ ਕੇ ਲੈ ਲਿਆ ਲਾਈਟਾਂ। ਮੇਨ ਰੋਡ ਤੇ ਬਾਈ ਥੋੜ੍ਹੀ ਜਿਹੀ ਪਿੱਛੇ ਹਟ ਕੇ ਹੈ ਦੁਕਾਨ ਬਸ। ਆ ਮੇਨ ਹਾਈਵੇ ਆਪਣਾ। ਕੋਹਲੀ ਆਟੋ ਟਰੇਡਰਸ। ਪਹੁੰਚ ਗਏ ਬਾਈ ਆਪਾਂ ਰਾਜਪੁਰਾ ਮੰਡੀ ਮਾ। ਰਾਜਪੁਰਾ ਮੰਡੀ ਮਾ ਆਈ ਵੀ ਹੈ ਕਣਕ। ਨਵੀਂ ਕਣਕ ਹੈ, ਕਈ ਢੇਰੀਆਂ ਆਈ ਵੀ ਆ, ਉਹਦੇ ਸੁਕਾ ਰਹੇ ਹੈ। ਹੈਂ? ਇੱਕ ਉਹ ਢੇਰੀ ਪਈ ਹੈ ਦੇਖ।
ਉਹ ਦੇ ਪਰਾਂ।
ਇਹ ਖੜਿਆ ਸੋਨਾਲੀਕਾ ਟਰੈਕਟਰ। ਕਣਕ ਆ ਗਈ ਬਈ ਨਵੀਂ। ਨਰਮ ਹੈ ਯਾਰ ਹਾਲੇ ਤਾਂ ਕਣਕ। ਇਹਦੀ ਉਹ ਸੁਕਾਈ ਪਈ ਹੈ, ਦਾਣਾ ਦਾਣਾ ਕਰੀ ਪਈ ਹੈ। ਉਹੀ ਬਾਤ ਕਾ ਕਿਆ ਫਾਇਦਾ ਹੈ ਨਾ, ਆਪਣੀ 4 ਦਿਨ ਹੀ ਰੋਕ ਲੈ ਬੰਦਾ।
ਬਹੁਤ ਕਾਹਲੇ ਬੰਦੇ ਨੇ।
ਹਾਂ, ਕੋਈ ਮੱਕੀ ਮੁੱਕੀ ਲਾਣੀ ਹੋਣੀ। ਇਹ ਉਹ ਪਈ ਹੈ ਦੇਖ ਇੱਕ ਢੇਰੀ। ਹੈਂ? ਇਹ ਵੀ ਕਣਕ ਹੈ। ਥੋੜੀ ਥੋੜੀ ਜਿਹੀ ਵੱਢੀ ਵੀ ਆ। ਮਸ਼ੀਨਾਂ ਮਸ਼ੂਨਾਂ ਚੈੱਕ ਕਰੀਆਂ ਹੋਣੀਆਂ ਲੋਕਾਂ ਨੇ। ਸਰੋਂ ਲੱਗੇ ਆ ਬਈ ਲਾਣ ਟਰਾਲੀ ਕਾ ਬੜੀ ਕਾ ਬਿੱਡ। ਹੋਰ ਪੂਰੇ ਹੈ ਨਾ? ਦੇ ਨਾ ਮੁਸੇ ਵੇ ਐਂਗਲ ਕਿਸੇ ਚੀਜ਼ ਮਾ ਫਸਿਆ ਵਾ ਉਹਨਾਂ ਦੇ। ਉਹ ਟੂਲ ਮੁਸਿਆ ਵਾ ਦੇਖ ਇੱਕ।
ਟੂਲ ਤਾਂ ਮਾਮੇ ਨੇ ਮੁਸਿਆ।
ਪਹਿਲਾਂ ਸੋਨੀ ਨੇ ਫਸਾਈ ਦੀ ਸੀ ਬੱਚੇ ਨੂੰ। ਨਵੀਂ ਫਸਾ ਦੀ ਸੀ ਇਹਨਾਂ ਨੇ। ਲੱਗ ਗਿਆ ਬਾਈ ਬਿੱਡ ਹਰਾ। ਨਟ ਲੱਗ ਗਏ ਕਸ ਟਾਈਟ ਕਰਨਾ ਡਰਿਲ। ਹੱਥ ਜਿਹਾ ਮਾਰਦਾ ਇੱਕ ਸਾਈਡ ਤੇ ਵਗ ਜਾ, ਕੁਝ ਵੀ ਨਹੀਂ ਲੱਗਦਾ ਗੱਲ ਦਾ।
ਹੋ ਗਈ ਟਰਾਲੀ ਤਿਆਰ, ਚਲੇ ਆਪਾਂ ਖਾਦ ਲੈਣ ਖੁੰਬਾਂ ਵਾਲਾ, ਮਿਲਾਂ ਅੱਗੇ ਜਾ ਕੇ। ਪਹੁੰਚ ਗਏ ਬਾਈ ਸ਼ੰਭੂ ਆਪਾਂ। ਟਰਾਲੀਆਂ ਆਪਣੇ ਪਾਸ ਤਿੰਨ ਹੈ, ਪੂਰੇ ਭੂਰੇ ਵਾਲਾ ਟਰੈਕਟਰ, ਪਿੱਛੇ ਅਮਨ ਵਾਲਾ। ਠੱਡਾ ਭੂਰੇ ਨੂੰ ਪਤਾ, ਭੂਰਾ ਗਿਆ ਤਾ ਪਤਾ ਕਰਕੇ ਵੀ ਕਿੱਥੇ ਮਿਲ ਰਿਹਾ, ਕਿਆ ਹਿਸਾਬ ਕਿਤਾਬ ਹੈ। ਮੈਨੂੰ ਇਹਨਾਂ ਫੋਨ ਕਰਿਆ, ਪਰ ਤੁਰਤ ਵਿਚਾਰੇ ਨੇ ਗੈਲ ਹੋ ਗਿਆ, ਬਿੱਟ ਲਵਾ ਕੇ, ਟਰਾਲੀ ਤਿਆਰ ਕਰਵਾ ਕੇ। ਫਿਰ ਅਮਨ ਨੂੰ ਕਰਿਆ ਫੋਨ, ਅਮਨ ਵਾਲੀ ਹੋ ਗਈ ਟਰਾਲੀ। ਹੌਲੈਂਡ, ਮੂਹਰੇ ਵੀ ਹੌਲੈਂਡ ਹੈ, ਪਿੱਛੇ ਵੀ ਹੌਲੈਂਡ ਹੈ। ਪਹੁੰਚ ਗਏ ਬਾਈ ਆਪਾਂ ਸ਼ੰਭੂ ਦੇ ਅੱਗੇ ਆਨੰਦਗੜ੍ਹ ਪਿੰਡ ਹੈ। ਰੇਹ ਪਿਆ ਬਾਈ ਵਾਧੂ ਖੁੰਬਾਂ ਵਾਲਾ। ਭੂਰਾ ਗਿਆ ਤਾ ਪਤਾ ਕਰਕੇ ਅੱਜ ਸਵੇਰੇ ਹੀ ਉਰੇ। ਪਹਿਲਾਂ ਆਪਣੇ ਪਿੰਡ ਕੇ ਹੋਰ ਬੰਦੇ ਵੀ ਲੈ ਗਏ ਆ, ਉਹਨਾਂ ਨੇ ਕੋਈ ਆਈ ਗਈ ਨਹੀਂ ਦਈ ਆਪਾਂ ਨੂੰ। ਪਤਾ ਨਹੀਂ ਕਿਆ ਡਰ ਤਾ ਮਨ ਮਾ ਕੋਈ ਉਹਨਾਂ ਕੇ। ਰੇਹ ਵਾਧੂ ਪਿਆ ਆ। ਪੰਜ ਚਾਰ ਦਿਨ ਬਹੁਤ ਬੰਦੇ ਲੈ ਵੀ ਗਏ। ਸੁੱਕੇ ਮਾ ਪੌਦ ਬੀਜਾਂ ਬਾਈ ਆਪਾਂ, ਸੁੱਕਾ ਬੀਜ ਬੀਜ ਕੇ ਜੀਰੀ ਦਾ, ਉੱਪਰ ਫਿਰ ਉਹ ਖੰਡਾ ਕੇ ਪਾਣੀ ਲਾਦੇ ਆ। ਜਾਣੀ 5-6 ਸਾਲ ਹੋ ਗਏ ਇਸ ਤਰ੍ਹਾਂ ਬੀਜ ਰਹੇ ਆ। ਪਹਿਲਾਂ ਸੈਲਰ ਵਾਲੀ ਰਾਖ ਗੈਲ ਵੀ ਬੀਜੀ ਹੈ, ਇਹ ਵੀ ਉਹ ਪਾਏ ਕਰਾਂ, ਉਹ ਠੀਕ ਲਗਾ ਆਪਾਂ ਨੂੰ ਸੌਦਾ। ਪਿੱਛੇ ਲਏ ਤੇ ਆਪਾਂ ਸਨੌਰ ਤੇ। ਨਹੀਂ ਮੈਂ ਬਾਈ ਕੰਮਾਂ ਕਾਰਾਂ ਮੈਂ ਵੜ ਜਾਏਂਗੇ, ਫਿਰ ਨਾ ਮਿਲਦਾ ਨਹੀਂ ਕਈ ਵਾਰੀ, ਬਾਅਦ ਮੈਂ ਮੁੱਕ ਮੱਕ ਜਾ, ਫਿਰ ਦਿੱਕਤ ਆ ਜਾ, ਇਸ ਕਰਕੇ ਐਡਵਾਂਸ ਲੈ ਕੇ ਰੱਖ ਲੈਂਗੇ। ਆਨੰਦਗੜ੍ਹ ਪਿੰਡ ਮਾ ਬਾਈ ਫੈਕਟਰੀ, ਉਹ ਸਾਹਮਣੇ ਫੈਕਟਰੀ ਹੈ, ਦੇਖੋ ਮੈਂ ਦਿਖਾਵਾਂ ਤੁਹਾਨੂੰ ਜੇ ਫੋਨ ਨੇ ਖਿੱਚੀ। ਦੇਖੋ ਉਹ ਫੈਕਟਰੀ ਹੈ ਖੁੰਬਾਂ ਵਾਲੀ, ਉਹ ਬੰਦੇ ਫਿਰ ਰਹੇ ਹੈ, ਉਹ ਮਸ਼ੀਨ ਖੜੀ, ਉਹ ਮਸ਼ੀਨ ਆਈ ਹੈ ਆਪਣੇ ਭਰਨ। 3000, 3500 ਕੇ ਕਰੀਬ ਇਹ 12-6 ਵਾਲੀ ਟਰਾਲੀ ਦਹੇ ਆ ਬਿੱਡ ਵਾਲੀ ਭਰ ਕੇ, ਬਾਕੀ ਬੜੀ ਹੈ ਬਾਈ, ਵੱਧ ਲਹੇਂਗੇ ਜੋ ਵੀ ਦੇਗਾ ਅਗਲਾ।
ਆ ਗਿਆ ਬਾਈ ਮਸ਼ੀਨ, ਮਸ਼ੀਨ ਆ ਗਈ ਬਾਈ ਲੋਡਰ ਵਾਲੀ, ਤੇ ਭਰੇਗੀ ਮਾਲ ਆਪਣੇ ਪਾ। ਟਰਾਲੀਆਂ ਤਿਆਰ ਹੈਂ ਤਿੰਨੇ। ਪਹਿਲਾ ਨੰਬਰ ਲਾਇਆ ਬਾਈ ਇਸਕਾ ਟਰਾਲੀ ਕਾ, ਅਮਨ ਵਾਲੇ ਟਰੈਕਟਰ ਕਾ। ਰੇਹ ਐਨ ਪਚਿਆ ਵਾ, ਪੁਰਾਣਾ ਰੇਹ ਐਨ ਵਧੀਆ। ਤਾਜ਼ਾ ਜਿਹਾ ਨਹੀਂ ਪਵਾਇਆ ਆਪਾਂ ਨੇ, ਠੀਕ ਆ ਬਾਈ, ਪੁਰਾਣਾ ਜਿਹਾ ਪਾ ਦੇ, ਪਚਿਆ ਵਾ ਐਨ। ਭਰ ਗਈ ਬਾਈ ਉਹ ਟਰਾਲੀ, ਇਹ ਲੱਗ ਗਏ ਭੂਰੇ ਵਾਲੀ ਭਰਨ, ਫਿਰ ਭਰਾਂਗੇ ਬੜੀ। ਹਾਂ ਸੁੱਖੇ, ਠੀਕ ਹੈ? ਆ ਜਾ ਹਿੰਮਤ ਗੈਲ ਫਿਰ ਕਰਕੇ ਪੱਧਰ ਜੀ ਹੈ। ਕਸੀ ਨਹੀਂ, ਉਹ ਕਸੀ ਲੋਡ ਹੋਏਗੀ ਇੱਧਰ। ਹੋ ਗਿਆ ਪੱਧਰ ਜਾ, ਲਿਆ ਕਸੀ ਲਿਆ ਫਿਰ। ਹੋ ਗਈਆਂ ਬਾਈ, ਦੋ ਹੋ ਗਈਆਂ ਲੋਡ। ਇਹ ਲੱਗਿਆ ਨੰਬਰ ਇੱਕ। ਇਹ ਲਾਵਾਂ ਮੈਂ ਪਰਾਂ ਸੈੱਟ ਜੀ ਕਰਕੇ। ਲਿਓ ਜੀ, ਲੱਗ ਗਿਆ ਨੰਬਰ ਆਪਣਾ ਵੀ। ਪੈ ਗਈ ਪਹਿਲੀ ਬਾਗਟ। ਦੋਵਾਂ ਜਿੰਨਾ ਮਾਲ ਆ ਜਾਏਗਾ ਕੱਲੀ ਮਾਂ। ਕੱਢਾਂ ਜੀ ਲਿਫਾਫੇ ਜੀ ਆਪਾਂ। ਲੈ ਬਈ, ਹੋ ਗਈ ਫੁੱਲ ਬੜੀ ਟਰਾਲੀ ਐਨ। ਇਹ ਵੀ ਨੇ ਵੀ ਹੋ ਗਈਆਂ ਪੱਧਰ, ਇਹਨਾਂ ਮੈਂ ਇੱਕ ਇੱਕ ਬਾਗਟ ਹੋਰ ਪਵਾਵਾਂਗੇ ਆਪਾਂ। ਬਾਈ ਬਹੁਤ ਘੈਂਟ ਬੰਦਾ ਬਾਊ। ਕਹਿਣਾ ਜੱਟਾਂ ਵਾਲੀ ਗੱਲ ਹੈ, ਬਾਣੀਆਂ ਵਾਲੀ ਬਾਤ ਨਹੀਂ ਹੈਗੀ, ਹੈਨਾ?
2 ਘੰਟੇ ਲੱਗੇ ਨਾ, 2 ਘੰਟੇ ਦੇ ਪੈਸੇ ਲੈ। ਹੱਸ ਕੇ ਦੇਵੇਗਾ।
ਨਾ, ਨਾ, ਵਧੀਆ ਹੋ ਗਿਆ।
ਮੇਰੀ ਬਾਂਹ ਟੁੱਟ ਗਈ ਥੀ ਬਾਈ, ਬਾਂਹ ਮੇਰੀ ਆਣ ਜਾਂਦੀ ਹੈ ਪੇਟ।
ਠੀਕ ਹੈ ਜੀ।
मैंने कहता भी ਗੱਡੀ की भी पैसा की परवाह ना करे, मैं है भी नहीं ज्यादा।
ਨਹੀਂ। ਕਰ ਲਿਆ ਕਸੀ ਗੈਲ ਸੈੱਟ ਜਾ। ਫਲ ਲੱਗ ਗਈ, ਟੋਚੀ ਲੱਗ ਗਈ ਆ। ਇਹ ਵੀ ਇੱਕ ਬਾਗਟ ਪਵੀ ਗਈ ਇਸਮਾ। ਫੁੱਲ ਹੋ ਗਈਆਂ ਤਿੰਨੇ ਟਰਾਲੀਆਂ ਐਨ। ਧੋਆਂ ਬਾਈ ਹੱਥ ਉੱਥੋਂ। ਸੁੱਖੇ ਆ ਜਾ, ਕਰ ਲੈ ਉਹ ਵੀ ਸੈੱਟ। ਲੈ ਬਾਈ, ਟੋਚੀਆਂ ਲੱਗ ਗਈਆਂ ਸਾਰੀ ਟਰਾਲੀਆਂ ਗੀਆਂ ਨਾ। ਕਹਿੰਦਾ ਵੀ ਉਮਾ ਥੋੜੀ ਘੱਟ ਲਗਾ, ਇੱਕ ਬਾਗਟ ਹੋਰ ਪਾ ਦੀ ਬਾਊ ਨੇ ਬਾਈ। ਕੱਢਦੀਆਂ ਕਸਰਾਂ।
ਲਿਓ ਬਾਈ, ਤੁਰ ਪਏ ਟਰੈਕਟਰ ਆਪਣੇ ਪਿੰਡ ਨੂੰ। ਕਈ ਦਿਨ ਹੋਏ ਬਾਈ ਕਹਿ ਰਹੇ ਤੇ ਵੀ ਲਿਆਣੀ ਹੈ, ਲਿਆਣੀ ਹੈ, ਪੁੱਛ ਵੀ ਕਈਆਂ ਨੂੰ ਲਿਆ ਤਾਂ ਵੀ ਕਿੱਥੇ ਮਿਲ ਰਿਹਾ, ਆਪਾਂ ਨੂੰ ਪਤਾ ਨਹੀਂ ਤਾਂ। ਜਦ ਜਿਹੜੇ ਕੰਮ ਨੇ ਬਣਨਾ, ਜਦ ਹੀ ਬਣਨਾ, ਬਣ ਵੀ ਵਧੀਆ ਗਿਆ ਕੰਮ, ਐਨ ਓਕੇ ਰਿਪੋਰਟ। ਲਾਈਟਾਂ ਲੱਗ ਗਈਆਂ ਬਾਈ, ਆਪਾਂ ਪਹੁੰਚ ਗਏ ਮਰਤਾ ਪਰ। ਘਰਾਂ ਟਰਾਲੀ ਤਾਰਾਂਗੇ ਆਪਾਂ ਕੱਲ੍ਹ ਨੂੰ। ਲੈ ਫੁੱਲ ਭਰ ਕੇ ਐਨ। ਠੀਕ ਹੈ ਬਾਈ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ ਸਾਰਿਆਂ ਨੂੰ। ਬਾਈ ਕਮੈਂਟ ਕਮੁੰਟ ਸ਼ੇਅਰ ਕਰੇ ਕਰੋ ਯਾਰ, ਵਿਊ ਘਟਣ ਲੱਗ ਗਏ, ਕਿਆ ਬਾਤ। ਸਬਸਕ੍ਰਾਈਬਰ ਤਾਂ ਵੱਧ ਗਏ, ਵਿਊ ਘਟਣ ਲੱਗ ਗਏ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਮਿਲਾਂ ਸਵੇਰੇ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।